ਤੇ ਸਥਾਨ ਜਦੋਂ ਇਕੱਠੇ ਹੋ ਜਾਂਦੇ ਆ ਨਾ ਸਾਧ ਸੰਗਤ, ਉਦੋਂ ਫਿਰ ਇੱਕ ਸਬੱਬ ਬਣਦਾ ਹੈ, ਜਿਹਨੂੰ ਅਸੀਂ ਕਾਰਨ ਕਹਿ ਦਿੰਦੇ ਹਾਂ। ਪਹਿਲਾ ਸੱਸਾ ਸਮਾਂ, ਸਮਾਂ ਮਨੁੱਖ ਨੂੰ ਮਿਲਿਆ ਹੈ। ਉਹ ਆਪਣੇ ਸਮੇਂ ਦੇ ਵਿੱਚ ਬੜੇ ਆਨੰਦ ਦੇ ਨਾਲ ਜੀਵਨ ਬਸਰ ਕਰ ਰਿਹਾ ਹੈ। ਜਿਵੇਂ ਨਾ ਆਪਾਂ ਸ਼ਲੋਕ ਪੜ੍ਹਦੇ ਹਾਂ, ਭਗਤ ਫਰੀਦ ਸਾਹਿਬ ਜੀ ਦੇ ਸ਼ਲੋਕ ਜਦੋਂ ਆਪਾਂ ਸਰਵਣ ਕਰਦੇ ਹਾਂ, ਤੇ ਉਦੋਂ ਇੱਕ ਸ਼ਲੋਕ ਆਮ ਤੌਰ ਤੇ ਹੀ ਅੰਤਮ ਅਰਦਾਸ ਤੇ ਜਾਂ ਉਦਾਂ ਪੜ੍ਹਿਆ ਜਾਂਦਾ, ਕਹਿੰਦੇ, "ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ।" ਅਚਨਚੇਤ ਹੀ ਬਾਜ ਪੈ ਗਏ, ਕਾਲ ਰੂਪੀ ਬਾਜ ਪੈ ਗਿਆ ਨਾ ਸਾਧ ਸੰਗਤ। ਜੋ ਮਨ ਚਿਤ ਨਾ ਚੇਤੇ ਸਨ, ਸਾਡੇ ਚੇਤੇ ਦੇ ਵਿੱਚ ਉਹ ਵਿਸਰ ਚੁੱਕਿਆ ਸੀ। ਹੁਣ ਮੌਤ ਸਾਡੇ ਚੇਤੇ ਦੇ ਵਿੱਚ ਨਹੀਂ ਹੈ। ਹੁਣ ਕਿਸੇ ਵੀ ਮਨੁੱਖ ਨੂੰ ਥੋੜ੍ਹੀ ਪਤਾ ਵੀ ਮੇਰੀ ਮੌਤ ਕਦੋਂ ਹੋਣੀ ਹੈ, ਕਿਸ ਸਮੇਂ ਤੇ ਹੋਣੀ ਹੈ, ਕਦੋਂ ਹੋਣੀ ਹੈ, ਕਿੱਥੇ ਹੋਣੀ ਹੈ, ਕਿਹਦੇ ਹੱਥਾਂ 'ਚ ਹੋਣੀ ਹੈ, ਕਿਸੇ ਨੂੰ ਨਹੀਂ ਪਤਾ। ਤੇ ਸਾਧ ਸੰਗਤ ਜੀ, ਸਾਡੇ ਚੇਤੇ ਦੇ ਵਿੱਚੋਂ ਮੌਤ ਵਿਸਰੀ ਤੇ ਫਿਰ ਕਾਲ ਰੂਪੀ ਬਾਜ ਸੀ ਨਾ ਜਿਹੜਾ, ਉਹ ਫਿਰ ਮਨੁੱਖ ਨੂੰ ਕੇਲ ਤੋਂ ਭਾਵ ਇਹ ਹੈ ਵੀ ਆਪਣੇ ਕੰਮਾਂ ਕਾਰਾਂ ਦੇ ਵਿੱਚ ਖਚਤ ਸੀ ਬੰਦਾ। ਬੰਦੇ ਨੂੰ ਚੇਤਾ ਹੀ ਨਹੀਂ ਸੀ ਵੀ ਕਾਲ ਜਿਹੜਾ ਹੈ ਉਹ ਮੇਰੇ ਸਿਰ ਤੇ ਮੰਡਰਾ ਰਿਹਾ ਹੈ। ਤੇ ਤਾਂ ਹੀ ਭਗਤ ਫਰੀਦ ਸਾਹਿਬ ਜੀ ਕਹਿੰਦੇ ਵੀ ਕੇਲ ਕਰਿੰਦੇ ਹੰਝ ਨੂੰ ਫਰੀਦਾ, ਦਰਿਆਵੈ ਕੰਨੈ ਬਗੁਲਾ ਬੈਠਾ ਕੇਲ ਕਰੇ। ਇਹ ਸੰਸਾਰ ਰੂਪੀ ਦਰਿਆ ਦੇ ਵਿੱਚ ਨਾ ਮਨੁੱਖ ਰੂਪੀ ਬਗੁਲਾ ਕਹਿੰਦੇ ਕੇਲਾਂ ਕਰਦਾ ਪਿਆ। ਆਪ ਜੀ ਨੇ ਦੇਖਿਆ ਹੋਣਾ ਨਾ, ਬਗਲਾ ਜਿਹੜਾ ਹੁੰਦਾ ਹੈ, ਉਹ ਮੱਛੀ ਦੇ ਨਾਲ ਬਹੁਤ ਕੇਲਾਂ ਕਰਦਾ ਹੈ, ਕਲੋਲਾਂ ਕਰਦਾ ਹੈ। ਫੜ ਲੈਂਦਾ ਆਪਣੇ ਚੁੰਝਾਂ ਦੇ ਵਿੱਚ, ਫਿਰ ਉਹਨੂੰ ਉਤਾਂਹ ਨੂੰ ਸਿੱਟਦਾ, ਫਿਰ ਥੱਲੇ ਸਿੱਟ ਦਿੰਦਾ, ਫਿਰ ਫੜ ਲੈਂਦਾ। ਯਾਦ ਰੱਖਿਓ, ਬਗੁਲਾ ਮੱਛੀ ਦੇ ਨਾਲ ਕੇਲਾਂ ਕਰਦਾ ਹੈ, ਕਲੋਲਾਂ ਕਰਦਾ ਹੈ। ਤੇ ਕਾਲ ਹੈ ਨਾ ਜਿਹੜਾ ਸਾਧ ਸੰਗਤ ਜੀ, ਉਹ ਮਨੁੱਖ ਦੇ ਨਾਲ ਕਲੋਲਾਂ ਕਰਦਾ ਹੈ। ਯਾਦ ਰੱਖਿਓ, ਕੋਈ ਵੀ ਬਚਨ ਆਪਦੇ ਕੋਲੋਂ ਨਹੀਂ, ਸਭ ਗੁਰਬਾਣੀ ਦੇ ਵਿੱਚੋਂ ਗੱਲਾਂ ਆਪਾਂ ਕਰਦੇ ਹਾਂ। ਤੇ ਸਾਧ ਸੰਗਤ ਜੀ, ਕਾਲ ਰੂਪੀ ਸੀ ਨਾ ਜਿਹੜਾ, ਮੌਤ ਰੂਪੀ ਬਗੁਲਾ ਸੀ ਜਿਹੜਾ, ਹੁਣ ਉਹ ਵੀ ਆਪਾਂ ਮਨੁੱਖ ਧਰਤੀ ਤੇ ਆਏ, ਦਰਿਆ ਰੂਪੀ ਬਗਲਾ, ਦਰਿਆ ਰੂਪੀ ਸੰਸਾਰ ਦੇ ਵਿੱਚ ਆਪਾਂ ਰਹਿ ਰਹੇ ਸੀ ਨਾ, ਕੰਮਾਂ ਕਾਰਾਂ ਦੇ ਵਿੱਚ ਖਚਤ ਹੋ ਗਏ, ਮੌਤ ਭੁੱਲ ਗਈ, ਸਾਨੂੰ ਮਰਨਾ ਨਹੀਂ ਚੇਤੇ ਆਇਆ। ਤੇ ਮੌਤ ਚੇਤੇ ਕਦੋਂ ਆਉਂਦੀ ਹੈ ਸਾਧ ਸੰਗਤ ਜੀ? ਇੱਕ ਦੋ ਮਿੰਟਾਂ ਵਾਸਤੇ ਨਾ ਹਰੇਕ ਮਨੁੱਖ ਨੂੰ ਮੌਤ ਚੇਤੇ ਆਉਂਦੀ ਹੈ। ਉਹ ਬੜੀ ਅਹਿਮ ਘਟਨਾ ਹੈ। ਕਹਿੰਦੇ ਵੀ ਜਦੋਂ ਆਪ ਜੀ ਕਿਤੇ ਡਰਾਈਵ ਤੇ ਜਾਂਦੇ ਹੋ ਨਾ, ਤੁਹਾਡੇ ਸਾਹਮਣੇ ਕਿਸੇ ਮਨੁੱਖ ਦੀ ਮੌਤ ਹੋ ਜੇ ਤੇ ਇੱਕਦਮ ਤੁਹਾਨੂੰ ਵੀ ਆਪਣੀ ਮੌਤ ਚੇਤੇ ਆ ਜਾਂਦੀ ਹੈ। ਜਾਂ ਕਿਸੇ ਸਾਧਨ ਤੇ ਆਪ ਜੀ ਜਾਂਦੇ ਹੋ ਨਾ, ਤੇ ਨਾਲ ਦੇ ਨਾਲ ਡਰਾਈਵਰ ਨੂੰ ਕਹਿ ਦਿੱਤਾ ਵੀ ਭਾਈ ਥੋੜ੍ਹਾ ਜਿਹਾ ਧਿਆਨ ਨਾਲ ਚਲਾਈਂ। ਕਿਉਂ? ਕਿਉਂਕਿ ਦੇਖਣ ਜਿਹੜਾ ਦਿਸਿਆ ਉਹ ਮਰ ਚੁੱਕਿਆ ਹੈ। ਇਸੇ ਕਾਰਨ ਕਰਕੇ, ਇਸੇ ਸਬੱਬ ਕਰਕੇ ਉਹ ਮਰ ਚੁੱਕਿਆ, ਕਿਤੇ ਮੈਂ ਨਾ ਮਰ ਜਾਵਾਂ। ਮੌਤ ਚੇਤੇ ਆ ਗਈ। ਤੇ ਸਾਧ ਸੰਗਤ ਜੀ, ਆਪਾਂ ਗੱਲ ਸਾਂਝੀ ਕਰ ਰਹੇ ਸੀ ਕਿ ਤਿੰਨ ਸੱਸੇ।